ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਸਾਡੇ ਚੈਨਲ ਤੇ ਆਉਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਤੇ ਜ਼ਿਆਦਾ ਬਹੁਤ ਹੀ ਸੋਹਣੇ ਸੂਟ ਹੈ ਜੀ। ਪਿਓਰ ਕਾਟਨ ਦੇ ਸੂਟ ਹੈ। ਸਾਰੇ ਹੀ ਸੂਟ ਕਾਟਨ ਦੇ ਆਉਣਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਦੇ ਨਾਲ ਆਪਾਂ ਸੂਟ ਲੈ ਕੇ ਆਏ ਹਾਂ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਤੇ ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ ਜੀ। ਗਰਮੀ ਦੇ ਵਿੱਚ ਪਾਉਣ ਵਾਲਾ ਬੈਸਟ ਫੈਬਰਿਕ ਹੈ ਜੀ। ਤੋਹਫਾ ਹੀ ਕਹਿ ਲਓ ਜੀ ਤੁਸੀਂ ਗਰਮੀਆਂ ਦਾ, ਇੰਨਾ ਸੋਹਣਾ ਤੇ ਇੰਨਾ ਪਿਆਰਾ ਫੈਬਰਿਕ ਹੈ ਜੀ। ਹੁਣ ਜਿਵੇਂ ਮੌਸਮ ਆਪਣਾ ਬਹੁਤ ਜ਼ਿਆਦਾ ਗਰਮੀ ਦਾ ਆ ਰਿਹਾ ਜੀ, ਹੁਣ ਹੁੰਮਸ ਹੋਇਆ ਕਰੂਗੀ ਜੀ ਬਹੁਤ ਜ਼ਿਆਦਾ, ਥੋੜ੍ਹਾ ਜਿਹਾ ਮੀਂਹ ਪੈ ਜਾਇਆ ਕਰੂਗਾ, ਹੁੰਮਸ ਹੋ ਜਾਇਆ ਕਰੂਗੀ, ਉਦੋਂ ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਲੱਗਦੇ ਆ ਜੀ, ਕਿਉਂਕਿ ਇਹ ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਿਲਕੁਲ ਲਾਈਟ weight fabric ਹੈ। ਪਾਏ ਦਾ ਪਤਾ ਹੀ ਨਹੀਂ ਲੱਗਦਾ ਜੀ, ਇੰਨਾ ਸੋਹਣਾ ਤੇ ਇੰਨਾ ਇਹ ਲਾਈਟ weight stuff ਹੈ ਜੀ। ਪਾਏ ਦਾ ਬਿਲਕੁਲ ਪਤਾ ਨਹੀਂ ਲੱਗਦਾ ਜੀ ਵੀ ਇੰਨਾ ਇਹ ਹੌਲਾ ਕੱਪੜਾ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੌਫਟ ਹੈ। ਔਰਗੈਨਿਕ ਔਰਗੈਨਿਕ ਕਾਟਨ ਹੈ ਜੀ ਇਹ। ਬਹੁਤ ਹੀ ਜ਼ਿਆਦਾ ਫਰੈਂਡਲੀ ਜਿਹਾ ਫੈਬਰਿਕ ਹੁੰਦਾ ਜੀ ਇਹ। ਸਾਰੀ ਸਕਿਨ ਦੇ ਲਈ ਬੈਸਟ ਹੈ ਜੀ। ਕਿਸੇ ਵੀ ਜਿਵੇਂ ਆਪਣੀ ਕਈਆਂ ਨੂੰ ਸਕਿਨ ਦੀ ਪ੍ਰੋਬਲਮ ਹੁੰਦੀ ਆ, ਸਾਰੀਆਂ ਸਕਿਨ ਦੇ ਲਈ ਇਹ ਬੈਸਟ ਹੈ ਜੀ। ਕਿਸੇ ਵੀ ਨੂੰ ਵੀ ਇਹ ਕੋਈ ਵੀ ਪ੍ਰੋਬਲਮ ਨਹੀਂ ਦਿੰਦਾ ਜੀ, ਵੀ ਆਪਣੀ ਸਕਿਨ ਨੂੰ ਕੋਈ ਆਪਣੇ 'ਤੇ ਕੋਈ ਆਪਣੇ ਰੈਡਨੈਸ ਹੋ ਜੂਗੀ ਜਾਂ ਕੋਈ ਆਪਣੇ ਖਾਰਿਸ਼ ਹੋਊਗੀ ਜੀ। ਇਹ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੁੰਦਾ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। WhatsApp number ਸਾਡਾ ਉੱਪਰ ਦਿੱਤਾ ਹੋਇਆ ਹੈ ਜੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਸੂਟ ਹੈ ਜੀ। ਓਨਲੀ ਸਾਢੇ ਪੰਜ ਸੌ ਦਾ ਸੂਟ ਹੈ ਜੀ, ਸ਼ਿਪਿੰਗ ਫ੍ਰੀ ਹੈ ਜੀ ਇਹਨਾਂ ਦੇ ਸਾਰੇ ਸੂਟਾਂ ਦੇ ਉੱਪਰ। ਦੁਪੱਟਾ ਸੂਟ ਦਾ ਪ੍ਰਾਈਸ ਅੱਠ ਸੌ ਅੱਸੀ ਰੁਪਈਏ ਹੈ ਜੀ, ਉਹਨਾਂ ਦਾ ਵੀ ਸ਼ਿਪਿੰਗ ਫ੍ਰੀ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਹੈ। ਤੇ ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਬਾਟਮ ਤੇ, ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ ਜੀ। ਜਿਵੇਂ ਕਈ ਭੈਣਾਂ ਜੀ ਆਪਣੇ ਤੋਂ ਪੇਂਟ, ਬਾਟਮ ਦੇ ਉੱਪਰ ਪੇਂਟ ਕਰਵਾ ਲੈਂਦੀਆਂ ਜੀ ਸ਼ਰਟ ਨਾਲ ਦਾ, ਉਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਨਾਲੇ ਉਹ ਬਜਟ ਦੇ ਵਿੱਚ ਹੀ ਆ ਜਾਂਦਾ ਜੀ, ਜ਼ਿਆਦਾ ਮਹਿੰਗਾ ਨਹੀਂ ਬਣਦਾ, ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਦਾ ਸੂਟ ਪੇਂਟ ਵਾਲਾ ਬਣ ਜਾਂਦਾ ਜੀ, ਜੇ ਆਪਾਂ ਬਾਟਮ 'ਤੇ ਪੇਂਟ ਕਰਵਾ ਲੈਂਦੇ ਹਾਂ। ਜੇ ਤੁਸੀਂ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਵਰਕ ਵੀ ਅਵੇਲੇਬਲ ਹੈ ਜੀ। Hand work, machine work, paint work, block painting, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਸਾਡੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ।
ਵਰਕ ਵਾਲੇ ਸੂਟਾਂ ਦੀਆਂ, ਤੁਸੀਂ ਉੱਥੋਂ ਜਾ ਕੇ ਵੀ ਸਾਡੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਾਡੇ ਕੰਮ ਦੀ ਨੀਟਨੈਸ, ਸਫਾਈ ਚੈੱਕ ਕਰ ਸਕਦੇ ਹੋ। ਅਤੇ ਜੇ ਤੁਸੀਂ ਕੋਈ ਆਪਦਾ ਡਿਜ਼ਾਈਨ ਭੇਜਣਾ ਤਾਂ ਅਸੀਂ ਤੁਹਾਨੂੰ ਉਹ ਵੀ ਰੈਡੀ ਕਰਕੇ ਦੇਵਾਂਗੇ ਜੀ। ਤੁਸੀਂ ਜਿਵੇਂ ਦਾ ਕਹੋਗੇ, ਆਪਾਂ ਉਹੋ ਜਿਹਾ ਡਿਜ਼ਾਈਨ ਤੁਹਾਨੂੰ ਬਣਾ ਕੇ ਦੇਵਾਂਗੇ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਅਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਆਪਦੇ ਫਰੈਂਡ ਸਰਕਲ 'ਚ, ਤਾਂ ਜੋ ਵੀਡੀਓ ਸਾਰੀਆਂ ਭੈਣਾਂ ਤੱਕ ਪਹੁੰਚ ਸਕੇ ਅਤੇ ਵੱਧ ਤੋਂ ਵੱਧ ਆਪਣੇ ਨਾਲ ਭੈਣਾਂ ਜੁੜ ਸਕਣ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.